किसान ने आकर उन सबको बोला कि आप हमारे घर में रुको, और खुद आज की तारीख तक भी वो जो जहां जानवरों को बांधते हैं, डंगरों को बांधते हैं, वहां अकेला उनके साथ रह रहा है और हमारे जवानों को अंदर जगह दे रखी है। ये पहला किस्सा है।
ਪੰਜਾਬੀਆਂ ਦੇ ਲਈ ਇੱਕ ਮਾਣ ਵਾਲੀ ਗੱਲ ਹੈ। ਦੱਸਦੀ ਕਿ ਇੱਕ ਖਬਰ ਸਾਹਮਣੇ ਆ ਰਹੀ ਹੈ ਜਿਸ ਨੇ ਭਾਰਤੀ ਫੌਜਾਂ ਦਾ ਵੀ ਦਿਲ ਜਿੱਤਿਆ ਹੈ, ਫੌਜੀ ਅਫਸਰਾਂ ਦਾ ਵੀ ਦਿਲ ਜਿੱਤ ਲਿਆ ਇਸ ਪਰਿਵਾਰ ਨੇ। ਜਦੋਂ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਤਣਾਅ ਚੱਲ ਰਿਹਾ ਸੀ, ਸਥਿਤੀ ਪੂਰੀ ਤਰ੍ਹਾਂ ਤਣਾਅਪੂਰਵਕ ਸੀ, ਤਾਂ ਉਸ ਸਮੇਂ ਇੱਕ ਕਿਸਾਨ ਨੇ ਫੌਜੀ ਅਫਸਰਾਂ ਦੀ ਮਦਦ ਕੀਤੀ ਹੈ, ਉਹਨਾਂ ਨੂੰ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ ਹੈ ਔਰ ਉਹਨਾਂ ਦੇ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਹੈ। ਔਰ ਆਪ ਜਿਹੜਾ ਉਹ ਪਰਿਵਾਰ ਹੈ ਡੰਗਰਾਂ ਵਾਲੇ ਵਾੜੇ ਦੇ ਵਿੱਚ ਰਿਹਾ ਹੈ ਤੇ ਆਪਣੇ ਘਰ ਦੇ ਅੰਦਰ ਜਿੱਥੇ ਉਹ ਆਪ ਰਹਿੰਦੇ ਸੀ ਉੱਥੇ ਫੌਜੀ ਅਫਸਰਾਂ ਨੂੰ ਰਹਿਣ ਦੇ ਲਈ ਜਿਹੜੇ ਕਮਰੇ ਦਿੱਤੇ ਨੇ ਤੇ ਉਹਨਾਂ ਦੀ ਸੇਵਾ ਵੀ ਜਿਹੜੀ ਕੀਤੀ ਹੈ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਅਜਿਹੇ ਹਾਲਾਤਾਂ ਦੇ ਵਿੱਚ ਡਰ ਜਾਂਦੇ ਨੇ, ਲੇਕਿਨ ਸਾਡੇ ਪੰਜਾਬੀ ਜਿਹੜੇ ਨੇ ਉਹ ਕਦੇ ਵੀ ਡਰਨ ਵਾਲੇ ਤੇ ਘਬਰਾਉਣ ਵਾਲੇ ਨਹੀਂ ਨੇ। ਉਹ ਹਮੇਸ਼ਾ ਹੀ ਜਿਹੜੇ ਕਿ ਮਦਦ ਦੇ ਲਈ ਅੱਗੇ ਆਉਂਦੇ ਨੇ ਤੇ ਜਦੋਂ ਵੀ ਕਿਸੇ ਜ਼ਰੂਰਤਮੰਦ ਨੂੰ ਲੋੜ ਹੁੰਦੀ ਹੈ ਤਾਂ ਉਸ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ ਜਾਂਦੇ ਨੇ। ਫਿਰ ਹੁਣ ਤਾਂ ਸਾਡੇ ਦੇਸ਼ ਦੇ ਸੈਨਿਕ ਸੀ ਜਿਨ੍ਹਾਂ ਦੇ ਲਈ ਉਹ ਖੜ ਗਏ ਸੀ। ਦੱਸਦੀ ਕਿ ਮਦਰਾਸ ਰੈਜ਼ੀਡੈਂਟ ਨੇ ਜਦੋਂ ਫਿਰੋਜ਼ਪੁਰ ਦੇ ਵਿੱਚ ਇੱਕ ਕਿਸਾਨ ਦੇ ਖੇਤ ਦੇ ਵਿੱਚ ਰਹਿਣ ਦੇ ਲਈ ਪ੍ਰਬੰਧ ਕੀਤਾ ਤਾਂ ਉਸ ਤੋਂ ਬਾਅਦ ਕਿਸਾਨ ਨੇ ਕਿਹਾ ਕਿ ਤੁਸੀਂ ਮੇਰੇ ਘਰ ਦੇ ਵਿੱਚ ਜਾ ਕੇ ਰਹਿ ਸਕਦੇ ਹੋ, ਉੱਥੇ ਤੁਹਾਨੂੰ ਕੋਈ ਵੀ ਜਿਹੜੀ ਪਰੇਸ਼ਾਨੀ ਨਹੀਂ ਹੋਵੇਗੀ। ਤਾਂ ਤਸਵੀਰਾਂ ਵੀ ਵਾਇਰਲ ਹੋਈਆਂ ਸੀ। ਤੁਹਾਨੂੰ ਦੱਸਦੀ ਕਿ ਮਦਰਾਸ ਰੈਜ਼ੀਡੈਂਟ ਫਿਰ ਉਸ ਪਰਿਵਾਰ ਦੇ ਘਰ ਦੇ ਵਿੱਚ ਜਾ ਕੇ ਰਹਿੰਦੀ ਹੈ ਤੇ ਆਪ ਜਿਹੜਾ ਉਹ ਪਰਿਵਾਰ ਹੈ ਡੰਗਰਾਂ ਵਾਲੇ ਵਾੜੇ ਦੇ ਵਿੱਚ ਰਹਿੰਦਾ ਹੈ ਤੇ ਫੌਜੀ ਅਫਸਰਾਂ ਦੇ ਵੱਲੋਂ ਵੀ ਉਸ ਪਰਿਵਾਰ ਦੀ ਤਾਰੀਫ ਕੀਤੀ ਜਾ ਰਹੀ ਹੈ। ਉੱਥੇ ਹੀ ਅਫਸਰ ਦੇ ਵੱਲੋਂ ਇੱਕ ਹੋਰ ਮਾਮਲਾ ਵੀ ਦੱਸਿਆ ਗਿਆ। ਉਹਨਾਂ ਨੇ ਕਿਹਾ ਕਿ ਇੱਕ ਵਿਧਵਾ ਔਰਤ ਸੀ ਜਿਸਦੇ 4 ਤੋਂ 5 ਬੱਚੇ ਸੀਗੇ ਤੇ ਆਪਣੇ ਬੱਚਿਆਂ ਦਾ ਜਿਹੜਾ ਉਹ ਪਾਲਣ ਪੋਸ਼ਣ ਕਰਦੀ ਸੀ, ਲੇਕਿਨ ਉਸਨੇ ਫੌਜ ਦੀ ਜਿਹੜੀ ਮਦਦ ਕੀਤੀ ਹੈ, ਉਹਨਾਂ ਨੂੰ ਲੰਗਰ ਛਕਾਇਆ ਔਰ ਲਗਾਤਾਰ ਜਿਹੜਾ ਹਾਲੇ ਤੱਕ ਵੀ ਉੱਥੇ ਲੰਗਰ ਜਿਹੜਾ ਚੱਲ ਰਿਹਾ ਹੈ। ਪਤਾ ਨਹੀਂ ਉਹ ਪੈਸਾ ਕਿੱਥੋਂ ਆਉਂਦਾ ਹੈ, ਲੇਕਿਨ ਮੈਂ ਇਸ ਬਾਰੇ ਨਹੀਂ ਜਾਣਦਾ, ਲੇਕਿਨ ਜੋ ਸੇਵਾ ਉਹਨਾਂ ਨੇ ਕੀਤੀ ਹੈ ਅਸੀਂ ਉਸ ਨੂੰ ਕਦੇ ਵੀ ਜਿਹੜਾ ਭੁਲਾ ਨਹੀਂ ਸਕਦੇ। ਤੇ ਬੋਲ ਜਿਹੜੇ ਨੇ ਉਹ ਇੱਕ ਫੌਜੀ ਅਫਸਰ ਦੇ ਨੇ। ਉੱਥੇ ਦੱਸਦੀ ਕਿ ਬਹੁਤ ਸਾਰੀ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ ਜਾਸੂਸੀ ਦੇ ਮਾਮਲੇ ਸਾਹਮਣੇ ਆ ਰਹੇ ਨੇ। ਪਾਕਿਸਤਾਨ ਨੂੰ ਖੂਫੀਆ ਜਾਣਕਾਰੀ ਜਿਹੜੀ ਭਾਰਤ ਦੀ ਦਿੱਤੀ ਜਾ ਰਹੀ ਸੀ। ਇੱਕ ਮਾਮਲਾ ਤੁਸੀਂ ਸੁਣਿਆ ਹੋਵੇਗਾ, ਅੰਮ੍ਰਿਤਸਰ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਇੱਕ ਲੜਕੀ ਆਪਣੇ ਚਿਹਰੇ ਦੇ ਉੱਪਰ ਜਿਹੜਾ ਤਿਰੰਗਾ ਲਗਾ ਕੇ ਗਈ ਸੀ, ਲੇਕਿਨ ਹੁਣ ਉਹ ਲੜਕੀ ਵੀ ਜਾਸੂਸੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੀ ਗਈ ਹੈ। ਤਾਂ ਤਿਰੰਗਾ ਲਹਿਰਾਉਣ ਦੇ ਨਾਲ ਜਾਂ ਆਪਣੇ ਚਿਹਰੇ ਤੇ ਤਿਰੰਗਾ ਬਣਾਉਣ ਦੇ ਨਾਲ ਕੋਈ ਵੀ ਦੇਸ਼ ਭਗਤੀ ਦੀ ਭਾਵਨਾ ਨੂੰ ਸਪਸ਼ਟ ਨਹੀਂ ਕਰ ਸਕਦਾ। ਇਸ ਦੇ ਨਾਲ ਸਾਬਿਤ ਨਹੀਂ ਹੁੰਦੀ ਕਿ ਤੁਸੀਂ ਦੇਸ਼ ਭਗਤ ਹੋ, ਕਿਉਂਕਿ ਤਿਰੰਗਾ ਲਗਾ ਕੇ ਕੋਈ ਵੀ ਆਪਣੇ ਆਪ ਨੂੰ ਦੇਸ਼ ਭਗਤ ਸਾਬਤ ਨਹੀਂ ਕਰ ਸਕਦਾ। ਤਾਂ ਪੰਜਾਬ ਦੇ ਹਿੱਸੇ ਇੱਕ ਜਿਹੜੀ ਕਮਾਈ ਆਈ ਹੈ, ਦੱਸਦੀ ਕਿ ਫੌਜ ਦਾ ਇੱਕ ਅਫਸਰ ਜਿਹੜਾ ਦੱਸ ਰਿਹਾ ਹੈ ਕਿ ਭਾਰਤ ਪਾਕਿਸਤਾਨ ਜੰਗ 2025 ਦੇ ਦੌਰਾਨ 5 ਮਈ ਨੂੰ ਜਦੋਂ ਭਾਰਤੀ ਫੌਜ ਸਰਹੱਦੀ ਇਲਾਕਿਆਂ ਦੇ ਵਿੱਚ ਤੈਨਾਤ ਹੋ ਰਹੀ ਸੀ, ਤਾਂ ਫਿਰੋਜ਼ਪੁਰ ਦੇ ਕੋਲ ਮਦਰਾਸ ਰੈਜ਼ੀਡੈਂਟ ਨੇ ਇੱਕ ਕਿਸਾਨ ਦੇ ਖੇਤ ਦੇ ਵਿੱਚ ਤਾਇਨਾਤੀ ਕਰ ਲਈ। ਜਦੋਂ ਕਿਸਾਨ ਨੇ ਇਹ ਦੇਖਿਆ ਤਾਂ ਉਸਨੇ ਫੌਜ ਨੂੰ ਕਿਹਾ ਕਿ ਉਹ ਖੇਤ ਦੀ ਬਜਾਏ ਉਹਨਾਂ ਦੇ ਘਰ ਦੇ ਵਿੱਚ ਆ ਕੇ ਰਹਿਣ, ਤੇ ਖੁਦ ਉਹ ਹਵੇਲੀ ਜਿੱਥੇ ਉਹ ਡੰਗਰ ਬੰਨੇ ਹੁੰਦੇ ਨੇ ਉੱਥੇ ਰਹਿ ਰਿਹਾ ਸੀ। ਤਾਂ ਫੌਜ ਨੇ ਘਰੇ ਜਿਹੜੀ ਪਨਾਹ ਉਸਨੇ ਦਿੱਤੀ ਹੈ ਫੌਜ ਨੂੰ। ਤੇ ਦੂਜਾ ਜਿਹੜਾ ਕਿੱਸਾ ਉਹਨਾਂ ਨੇ ਸੁਣਾਇਆ ਕਿ ਹੁਸੈਨੀਵਾਲਾ ਦੇ ਕੋਲ ਇੱਕ ਪਿੰਡ ਹੈ, ਜਿੱਥੇ ਇੱਕ ਵਿਧਵਾ ਬੀਬੀ ਨੇ ਫੌਜ ਨੂੰ ਪਹਿਲੇ ਦਿਨ ਤੋਂ ਲੰਗਰ ਛਕਾਉਣਾ ਸ਼ੁਰੂ ਕੀਤਾ ਤੇ ਹਾਲੇ ਤੱਕ ਵੀ ਜਿਹੜਾ ਉਹ ਲੰਗਰ ਚੱਲ ਰਿਹਾ ਹੈ। ਦੱਸਦੀ ਕਿ ਧੰਨ ਨੇ ਪੰਜਾਬ, ਜਿੱਥੋਂ ਦਾ ਕਿਸਾਨ ਅੰਨ ਉਗਾ ਕੇ ਪੂਰੇ ਦੇਸ਼ ਦਾ ਢਿੱਡ ਭਰਦਾ ਹੈ। ਨੌਜਵਾਨ ਫੌਜ ਦੇ ਵਿੱਚ ਭਰਤੀ ਹੋ ਕੇ ਦੇਸ਼ ਦੀ ਸੇਵਾ ਕਰਦੇ ਨੇ ਤੇ ਮਾਵਾਂ ਸਾਰਿਆਂ ਨੂੰ ਆਪਣਾ ਜਿਹੜਾ ਬੱਚਿਆਂ ਦੇ ਵਾਂਗ ਪਿਆਰ ਕਰਦੀਆਂ ਨੇ। ਬਹੁਤ ਹੀ ਜਿਹੜਾ ਕਿ ਫੌਜੀ ਅਫਸਰਾਂ ਦਾ ਵੀ ਇਹਨਾਂ ਪਰਿਵਾਰਾਂ ਨੇ ਦਿਲ ਜਿੱਤਿਆ। ਦੱਸਦੀ ਹੈ ਕਿ ਪੰਜਾਬੀ ਕਿਸਾਨ ਤੇ ਔਰਤ ਨੇ ਜਿਹੜਾ ਇੰਡੀਅਨ ਆਰਮੀ ਦਾ ਦਿਲ ਜਿੱਤਿਆ, ਜੰਗ ਦੇ ਮਾਹੌਲ ਦੇ ਵਿਚਾਲੇ ਫੌਜ ਦੀ ਮਦਦ ਕੀਤੀ ਹੈ। ਭਾਰਤ ਪਾਕਿਸਤਾਨ ਤਣਾਅ ਦੇ ਵਿਚਾਲੇ ਕਿਸਾਨ ਨੇ ਆਪਣੇ ਘਰ 'ਚ ਜਿਹੜੀ ਫੌਜ ਨੂੰ ਪਨਾਹ ਦਿੱਤੀ ਹੈ। ਫਿਰੋਜ਼ਪੁਰ ਦੇ ਕਿਸਾਨ ਦੀ ਦਲੇਰੀ ਦੀ ਫੌਜੀ ਅਫਸਰ ਵੀ ਤਾਰੀਫ ਕਰ ਰਹੇ ਨੇ। ਮਦਰਾਸ ਰੈਜ਼ੀਡੈਂਟ ਨੂੰ ਘਰ ਦੇ ਵਿੱਚ ਪਨਾਹ ਦਿੱਤੀ ਹੈ, ਖੁਦ ਜਿਹੜਾ ਡੰਗਰਾਂ ਵਾਲੀ ਹਵੇਲੀ ਦੇ ਵਿੱਚ ਸੁੱਤੇ ਨੇ, ਲੇਕਿਨ ਫੌਜੀਆਂ ਨੂੰ ਜਿਹੜਾ ਆਪਣੇ ਰਹਿਣ ਵਾਲੇ ਕਮਰੇ ਦਿੱਤੇ ਗਏ ਸੀ। ਤਾਂ ਇੱਕ ਵਿਧਵਾ ਬੀਬੀ ਨੇ ਵੀ ਫੌਜ ਦੇ ਲਈ ਲੰਗਰ ਦੀ ਸੇਵਾ ਕੀਤੀ ਹੈ, ਜਿਸ ਦੀ ਫੌਜੀ ਅਫਸਰ ਤਾਰੀਫ ਕਰ ਰਹੇ ਨੇ। ਉਹ ਕਹਿੰਦੇ ਨੇ ਕਿ ਮੈਂ ਨਹੀਂ ਜਾਣਦਾ ਕਿ ਉਹਨਾਂ ਦੇ ਕੋਲ ਇਹ ਪੈਸਾ, ਇੰਨਾ ਪੈਸਾ ਕਿੱਥੋਂ ਆਇਆ, ਲੇਕਿਨ ਹਾਲੇ ਤੱਕ ਵੀ ਉੱਥੇ ਲੰਗਰ ਜਿਹੜਾ ਉਹ ਚੱਲ ਰਿਹਾ ਹੈ।
मैं आपकी स्पेशल अटेंशन लेना चाहूंगा उन बॉर्डर विलेजेस की जहां पर हमारी सेना आज भी तैनात है। आपको दो किस्से सुनाऊंगा। 5 तारीख की रात को जब मोबिलाइजेशन के थोड़े ऑर्डर्स मिले, रात के टाइम पर जब एक मद्रास रेजिमेंट है हमारी फिरोजपुर के आगे डिप्लॉयमेंट के लिए गए और सुबह गांव का एक निवासी अकेला जो पीछे रह गया था बाकी अपने जानवरों के साथ में, उसने देखा कि मद्रास के कुछ जवान हैं जो उसके खेत में आके डिप्लॉय हो गए हैं और वो ओपन में रह रहे हैं, टेंट लगा रखा है। उस बहादुर किसान ने आकर उन सबको बोला कि आप हमारे घर में रुको, और खुद आज की तारीख तक भी वो जो जहां जानवरों को बांधते हैं, डंगरों को बांधते हैं, वहां अकेला उनके साथ रह रहा है और हमारे जवानों को अंदर जगह दे रखी है। ये पहला किस्सा है। जब इतना विश्वास है एक नॉर्मल नागरिक को फौज के ऊपर, तो फौज उनको कभी निराश नहीं कर सकती। दूसरा, एक बेवा औरत जिसके 4 बच्चे हैं, बॉर्डर विलेज रजोके करके है, हुसैनीवाला के आगे, जब फौज वहां के डिप्लॉय हुई, आज तक लंगर चल रहा है उसके घर से। जितने भी फौजी आते हैं उनने अपने आसपास से लेडीज को इकट्ठा करके दिन रात चाय की सेवा, खाने की सेवा, पैसा कहां से आ रहा है भगवान जानता है।